ਮੈਂ Dr. Harshindar Kaur ਪਟਿਆਲੇ ਤੋਂ ਪਾਜੀ Ranjit Singh Gill ਜੀ ਦਾ, ਜੋ ਟਰੇਸੀ ਤੋਂ ਨੇ, ਚੈਲੰਜ ਮਨਜ਼ੂਰ ਕੀਤਾ ਜੇ, ਜਿਸ ਵਿੱਚ ਕਿਸਾਨਾਂ ਦੇ ਮਨ ਦੀ ਬਾਤ ਅਸੀਂ ਸਾਂਝੀ ਕਰਨ ਲੱਗੇ ਹਾਂ। ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਅੱਜ ਸੰਘਰਸ਼ ਵਿੱਚ ਨੇਕ ਨੀਅਤੀ ਨਾਲ ਜੁੜੇ ਹੋਏ ਨੇ, ਜੇ ਇਹਨਾਂ ਦੇ ਇਤਿਹਾਸ ਵਿੱਚ ਝਾਤ ਮਾਰਨਾ ਚਾਹੋ ਤਾਂ ਨਿਧਾਨ ਸਿੰਘ ਪੰਜ ਰੱਥਾ ਹੀ ਇਕੱਲਾ ਏ ਜਿਹਦੇ ਬਾਰੇ ਮੇਰਾ ਖਿਆਲ ਜੇ ਸਮਝ ਆ ਜਾਏ ਉਹ ਕੀ ਚੀਜ਼ ਸੀ, ਤਾਂ ਇਹਨਾਂ ਲੋਕਾਂ ਦੀ ਪਿਛਲੀ ਤਾਕਤ ਜ਼ਰੂਰ ਸਮਝ ਆ ਸਕਦੀ ਹੈ। ਦੋ ਹੱਥ ਹੁੰਦਿਆਂ ਹੋਇਆਂ ਵੀ ਜਿਸ ਤਰੀਕੇ ਦਾ ਦਮ ਉਸ ਸਾਡੇ ਵੀਰ ਨਿਧਾਨ ਸਿੰਘ ਵਿੱਚ ਸੀ, ਮਹਾਰਾਜਾ ਰਣਜੀਤ ਸਿੰਘ ਵੀ ਉਹਨਾਂ ਨੂੰ ਨਾਲ ਰੱਖਦੇ ਸਨ ਤੇ ਕਹਿੰਦੇ ਸਨ, ਖਾਲਸਾ ਰਾਜ ਦੀ ਨੀਂਹ ਅਜਿਹੇ ਸ਼ੇਰਾਂ ਦੇ, ਅਜਿਹੇ ਯੋਧਿਆਂ ਦੇ ਉੱਤੇ ਖੜ੍ਹੀ ਏ, ਜਿਹਦੇ ਦੋ ਹੱਥ ਵੀ ਅਜਿਹੇ ਸਨ ਕਿ ਉਹ ਸੂਰਮਾ ਹਾਥੀਆਂ ਦਾ ਸੀਨਾ ਪਾੜ ਸਕਦਾ ਸੀ ਤੇ ਉਹਦੇ ਆਲੇ ਦੁਆਲੇ ਖੜ੍ਹੇ ਸਕਿੰਟਾਂ ਵਿੱਚ ਇਸ ਤਰੀਕੇ ਖਤਮ ਹੋ ਜਾਂਦੇ ਸਨ ਕਿ ਉਹਨੂੰ ਨਾਮ ਹੀ ਪੰਜ ਹੱਥਾ ਦੇ ਦਿੱਤਾ ਗਿਆ ਸੀ। ਦੋ ਹੱਥ ਹੋਣ ਦੇ ਬਾਵਜੂਦ ਪੰਜ ਹੱਥਾਂ ਦੀ ਤਾਕਤ, ਇਹੋ ਜਿਹਾ ਇੱਕ ਇੱਕ ਯੋਧਾ ਸਾਡੇ ਮਿਸਾਲ ਏ, ਭਰਿਆ ਪਿਆ ਏ ਸਾਡਾ ਇਤਿਹਾਸ ਇਹੋ ਜਿਹੇ ਯੋਧਿਆਂ ਦਾ। ਤੇ ਉਹਨਾਂ ਦੇ ਹੀ ਅੱਗੋਂ ਇਹ ਪੁੱਤਰ ਨੇ ਜੋ ਅੱਜ ਸੰਘਰਸ਼ ਵਿੱਚ ਜੁਟੇ ਨੇ, ਬਿਲਕੁਲ ਚੁੱਪਚਾਪ ਸ਼ਾਂਤ, ਇਹ ਵਿਦਰੋਹ ਮਨ ਦੇ ਅੰਦਰ ਏ। ਤੇ ਮੇਰਾ ਸੁਨੇਹਾ ਏ ਦਿੱਲੀ ਨੂੰ, ਰੱਤ ਪੀਣੀ ਡਾਢੀ ਦਿੱਲੀਏ, ਇਤਿਹਾਸ ਸਿਰਜਣ ਵਾਲਿਆਂ ਉੱਤੇ ਨਾ ਵਗਾ ਹਵਾਵਾਂ ਤੱਤੀਆਂ। ਰੱਤ ਪੀਣੀ ਡਾਢੀ ਦਿੱਲੀਏ, ਇਤਿਹਾਸ ਸਿਰਜਣ ਵਾਲਿਆਂ ਉੱਤੇ ਨਾ ਵਗਾ ਹਵਾਵਾਂ ਤੱਤੀਆਂ। ਕਿਰਤੀਆਂ ਦਾ ਪਰਚਮ ਜੋ ਚੁੱਕ ਕੇ ਖੜ੍ਹੇ ਨੇ, ਇਹ ਗੁਰੂ ਦੀਆਂ ਫੌਜਾਂ ਨੇ ਮਾਣ ਮੱਤੀਆਂ। ਇਹ ਚੈਲੰਜ ਅੱਗੇ ਤੋਰੋ ਤੇ ਜ਼ਰੂਰ ਇਸ ਦਾ ਜਵਾਬ ਦੇਣਾ।